ਲਓ ਜੀ, ਆ ਨਵਾਂ ਪਟਾਕਾ ਪੈ ਗਿਆ ਹੈ। ਤੁਸੀਂ ਅੱਜ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ, ਕਿਉਂਕਿ ਆ ਨਵੀਂ ਗੱਲ ਸਾਹਮਣੇ ਆਈ ਹੈ ਕਿ ਪੰਚਾਇਤੀ ਚੋਣਾਂ ਦੇ ਵਿੱਚ ਜਿੱਥੇ ਪਹਿਲਾਂ ਤੋਂ ਇਹ ਰੌਲਾ ਪੈ ਰਿਹਾ ਕਿ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ, ਧੱਕੇ ਨਾਲ ਸਰਬਸੰਮਤੀਆਂ ਕਰਾਈਆਂ ਜਾ ਰਹੀਆਂ ਨੇ, ਉੱਥੇ ਆ ਨਵੀਂ ਗੱਲ ਆਈ ਹੈ ਕਿ ਫਰੀਦਕੋਟ ਦੇ ਪਿੰਡ ਬਹਿਬਲ ਕਲਾਂ ਦੇ ਵਿੱਚ ਕਿਸੇ ਨੇ ਵੀ ਸਰਪੰਚ ਲਈ ਤੇ ਪੰਚ ਲਈ ਕਾਗਜ਼ ਨਹੀਂ ਭਰੇ। ਤੇ ਕਾਗਜ਼ ਕਿਉਂ ਨਹੀਂ ਭਰੇ? ਗੱਲ ਆ ਰਹੀ ਹੈ ਕਿ ਉਸ ਪਿੰਡ ਦਾ ਇੱਕ ਗੈਂਗਸਟਰ ਮੁੰਡਾ ਹੈ ਜਿਹਦਾ ਨਾਂ ਸਿੰਮਾ, ਤੇ ਕਹਿੰਦੇ ਉਹਨੇ ਪਿੰਡ ਦੇ ਵਿੱਚ ਪਿਛਲੇ ਦਿਨੀ ਉਹ ਆਇਆ, ਆਪਣੇ ਕੁਝ ਵਿਅਕਤੀਆਂ ਦੇ ਨਾਲ ਹਥਿਆਰ ਲੈ ਕੇ ਆਇਆ, ਪਿੰਡ ਦਾ ਇਕੱਠ ਕੀਤਾ ਤੇ ਉੱਥੇ ਉਹਨੇ ਫਿਰ ਐਲਾਨ ਕੀਤਾ ਕਿ ਮੇਰੇ ਪਿਤਾ ਤੋਂ ਬਿਨਾ ਇਸ ਪਿੰਡ ਦੇ ਵਿੱਚ ਕੋਈ ਸਰਪੰਚ ਨਹੀਂ ਬਣੇਗਾ ਤੇ ਜਿਹੜਾ ਵੋਟਾਂ 'ਚ ਖੜਿਆ ਫਿਰ ਠੀਕ ਨਹੀਂ ਹੋਏਗਾ। ਤਾਂ ਕਹਿੰਦੇ ਉਹਦੇ ਇਸ ਐਲਾਨ ਕਰਕੇ ਪਿੰਡ 'ਚੋਂ ਕਿਸੇ ਨੇ ਵੀ ਪੰਚ ਤੇ ਸਰਪੰਚ ਲਈ ਕਾਗਜ਼ ਹੀ ਨਹੀਂ ਭਰੇ। ਇਹ ਤੁਸੀਂ ਜਦੋਂ ਵੈਬਸਾਈਟ ਤੇ ਜਾ ਕੇ ਆਪਾਂ ਦੇਖਦੇ ਹਾਂ ਤਾਂ ਬਹਿਬਲ ਕਲਾਂ ਪਿੰਡ ਦੇ ਵਿੱਚ ਜ਼ੀਰੋ ਹੈ ਸਾਰਾ ਕੁਝ, ਕੋਈ ਸਰਪੰਚ ਨਹੀਂ, ਕੋਈ ਪੰਚ ਨਹੀਂ, ਕੋਈ ਨਹੀਂ ਖੜਾ। ਹੁਣ ਵੱਡਾ ਰੌਲਾ ਪੈ ਗਿਆ। ਇਹ ਕੀ ਹਾਲਾਤ ਬਣਦੇ ਜਾ ਰਹੇ ਨੇ? ਠੀਕ ਹੈ, ਪਹਿਲਾਂ ਵੱਡਾ ਰੌਲਾ ਪਿਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਦੋਸ਼ ਲਾਏ ਗਏ ਲੋਕਾਂ ਵੱਲੋਂ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਧੱਕਾ ਕਰ ਰਹੀ ਹੈ। ਕਈਆਂ ਪਿੰਡਾਂ 'ਚ ਲੋਕ ਟੈਂਕੀਆਂ ਤੇ ਚੜੇ ਹੋਏ ਨੇ, ਉਹ ਕਹਿ ਰਹੇ ਨੇ ਕਿ ਆਪਦੇ ਚਹੇਤਿਆਂ ਨੂੰ ਕਾਗਜ਼ ਭਰਾਏ ਗਏ ਤੇ ਸਾਡੇ ਭਰਨੇ ਨਹੀਂ ਦਿੱਤੇ ਗਏ। ਔਰ ਇੱਥੋਂ ਤੱਕ ਵੀ ਦੋਸ਼ ਲੱਗੇ, ਜਿਵੇਂ ਘਰਾਚੋ ਪਿੰਡ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ ਕਿ ਇੱਕ ਵਿਅਕਤੀ ਕਹਿ ਰਿਹਾ ਵੀ ਮੇਰਾ ਭਤੀਜਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦਾ ਓਐਸਡੀ ਹੈ, ਉਹਨੇ ਮੇਰੇ ਨਾਲ ਧੱਕਾ ਕੀਤਾ ਤੇ ਮੇਰੇ ਕਾਗਜ਼ ਜਿਹੜੇ ਨੇ ਉਹ ਰੱਦ ਕਰਵਾ ਦਿੱਤੇ ਨੇ, ਮੇਰੇ ਤੇ ਦੋਸ਼ ਝੂਠਾ ਲਾਇਆ ਵੀ ਇਹਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ, ਪਰ ਮੈਂ ਤਾਂ ਕੀਤਾ ਕੋਈ ਨਹੀਂ ਹੈ। ਉਸ ਤੋਂ ਬਾਅਦ ਭਗਵੰਤ ਮਾਨ ਹੋਰਾਂ ਦਾ ਜਾਂ ਉਹਨਾਂ ਦੇ ਓਐਸਡੀ ਦਾ ਬਿਆਨ ਅਜੇ ਤੱਕ ਸਾਹਮਣੇ ਨਹੀਂ ਆਇਆ। ਪਰ ਆ ਜਿਹੜੀ ਨਵੀਂ ਗੱਲ ਆਈ ਹੈ ਫਰੀਦਕੋਟ ਤੋਂ, ਇਹ ਬਹੁਤ ਗੰਭੀਰ ਹੈ। ਪੁਲਿਸ ਇਹ ਕਹਿ ਰਹੀ ਹੈ ਕਿ ਅਸੀਂ ਇਸ ਮਾਮਲੇ 'ਚ ਕਾਰਵਾਈ ਕਰ ਰਹੇ ਹਾਂ। ਪੁਲਿਸ ਇਹ ਕਹਿ ਰਹੀ ਹੈ ਕਿ ਉਹ ਜਿਹੜਾ ਗੈਂਗਸਟਰ ਹੈ ਸਿੰਮਾ, ਬਈ ਉਹਦੇ ਉੱਪਰ ਪਹਿਲਾਂ ਹੀ ਪੱਚੀ ਛੱਬੀ ਪਰਚੇ ਦਰਜ ਦੱਸੇ ਜਾ ਰਹੇ ਨੇ ਪੁਲਿਸ ਵੱਲੋਂ। ਔਰ ਇਹ ਵੀ ਕਿਹਾ ਜਾ ਰਿਹਾ ਪੁਲਿਸ ਵੱਲੋਂ ਕਿ ਪਿਛਲੇ ਦਿਨੀ ਉਹਦੇ ਕੁਝ ਸਾਥੀ ਜਿਹੜੇ ਨੇ ਹਥਿਆਰਾਂ ਸਮੇਤ, ਰਾਈਫਲ ਤੇ ਕਾਰਤੂਸਾਂ ਸਮੇਤ ਉਹ ਗ੍ਰਿਫਤਾਰ ਕੀਤੇ ਗਏ ਨੇ, ਪਰ ਉਹ ਕਹਿੰਦੇ ਕਿ ਸਿੰਮਾ ਸਾਡੇ ਹੱਥ ਚੋਂ ਨਿਕਲ ਕੇ ਭੱਜ ਗਿਆ। ਹੁਣ ਚਰਚਾ ਇਹ ਵੀ ਹੈ ਕਿ ਜਦੋਂ ਦਾ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਰੌਲਾ ਪਿਆ, ਬਈ ਪਿੰਡ ਦੇ ਵਿੱਚ ਗੈਂਗਸਟਰ ਸਿੰਮਾ ਆਇਆ ਤੇ ਉਹਨੇ ਇਸ ਤਰ੍ਹਾਂ ਦਾ ਐਲਾਨ ਜਾਂ ਧਮਕੀ ਦਿੱਤੀ ਹੈ, ਤਾਂ ਉਸ ਤੋਂ ਬਾਅਦ ਕਹਿੰਦੇ ਵੀ ਉਹਦਾ ਪਿਤਾ ਵੀ ਤੇ ਸਿੰਮਾ ਵੀ ਉਹ ਫਰਾਰ ਨੇ ਔਰ ਪੂਰਾ ਪਰਿਵਾਰ ਉਹਨਾਂ ਦਾ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਨਹੀਂਗਾ। ਔਰ ਸਭ ਤੋਂ ਵੱਡਾ ਸੋਚਣ ਵਾਲਾ ਸਵਾਲ ਪੰਜਾਬੀਓ ਇਹ ਹੈ ਕਿ ਪੰਜਾਬ ਦੇ ਵਿੱਚ ਇਹ ਹੋ ਕੀ ਰਿਹਾ ਹੈ, ਪੰਜਾਬ 'ਚ ਚੱਲ ਕੀ ਰਿਹਾ ਹੈ, ਪੰਜਾਬ ਦਾ ਵਾਲੀ ਵਾਰਸ ਕੌਣ ਹੈ ਔਰ ਇਹ ਸਭ ਕੁਝ ਕਦੋਂ ਤੱਕ ਰੁਕੇਗਾ? ਪੰਚਾਇਤੀ ਚੋਣਾਂ ਲੋਕਤੰਤਰ, ਜਿਹੋ ਜਿਹਾ ਵੀ ਇੱਥੇ ਲੋਕਤੰਤਰ ਹੈਗਾ, ਉਹਦਾ ਇਹ ਪਹਿਲਾ ਡੰਡਾ ਹੈ, ਇਹ ਮੁੱਢਲੀ ਇਕਾਈ ਹੈ ਲੋਕਤੰਤਰ ਦੀ। ਪਰ ਇਸ ਲੋਕਤੰਤਰ ਦੀ ਇਕਾਈ ਦੇ ਵਿੱਚ ਇਹ ਕਿੰਨਾ ਕੁਝ ਅਜੀਬ ਕਿਸਮ ਦਾ ਵੇਖਣ ਨੂੰ ਮਿਲ ਰਿਹਾ। ਪਹਿਲੀਆਂ ਸਰਕਾਰਾਂ ਵੇਲੇ ਵੀ ਬਹੁਤ ਕੁਝ ਗਲਤ ਚੱਲਦਾ ਰਿਹਾ, ਧੱਕੇ ਨਾਲ ਸਰਪੰਚ ਵੀ ਬਣਦੇ ਰਹੇ, ਧੱਕੇ ਨਾਲ ਸਰਬਸੰਮਤੀਆਂ ਵੀ ਕਰਾਈਆਂ ਜਾਂਦੀਆਂ ਰਹੀਆਂ, ਧੱਕੇ ਨਾਲ ਲੋਕਾਂ ਦੇ ਕਾਗਜ਼ ਵੀ ਰੱਦ ਕਰਾਏ ਜਾਂਦੇ ਰਹੇ। ਪਰ ਮੌਜੂਦਾ ਸਰਕਾਰ ਦਾ ਤਾਂ ਦਾਅਵਾ ਹੀ ਬਹੁਤ ਵੱਡਾ ਸੀ ਕਿ ਸਾਡੇ ਰਾਜ 'ਚ ਤਾਂ ਬਦਲਾਅ ਆ ਜਾਣਾ, ਸਭ ਕੁਝ ਬਦਲ ਜਾਣਾ। ਪਰ ਉਸ ਦਰਮਿਆਨ ਵੀ ਆਹ ਕੁਝ ਸਾਰਾ ਚੱਲ ਰਿਹਾ। ਔਰ ਜੇਕਰ ਐਦਾਂ ਗੈਂਗਸਟਰਾਂ ਨੇ ਪਿੰਡਾਂ 'ਚ ਆ ਕੇ ਐਲਾਨ ਕਰਨੇ ਨੇ ਤਾਂ ਫਿਰ ਇਹ ਸਵਾਲ ਬਹੁਤ ਵੱਡਾ ਹੈ, ਸਰਕਾਰ ਕਿੱਥੇ ਹੈ ਤੇ ਪੁਲਿਸ ਕਿੱਥੇ ਹੈ, ਪ੍ਰਸ਼ਾਸਨ ਕਿੱਥੇ ਹੈ? ਹੁਣ ਜਦੋਂ ਪੁਲਿਸ ਨੂੰ ਪੱਤਰਕਾਰ ਪੁੱਛ ਰਹੇ ਨੇ ਕਿ ਫਰੀਦਕੋਟ ਦੇ ਵਿੱਚ ਆਹ ਕੁਝ ਹੋ ਰਿਹਾ ਤੇ ਤੁਸੀਂ ਇਹ ਤੇ ਕੀ ਕਹੋਗੇ, ਤਾਂ ਮੈਂ ਸੁਣਿਆ ਪੁਲਿਸ ਅਫਸਰ ਐਸਪੀ ਬਲਜੀਤ ਸਿੰਘ, ਕੋਈ ਪੁਖਤਾ ਗੱਲ ਨਹੀਂ ਹੈਗੀ ਉਹਨਾਂ ਕੋਲ, ਉਹ ਇਹ ਕਹਿ ਰਹੇ ਨੇ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਤੇ ਕਈ ਗੱਲਾਂ ਤੇ ਉਹ ਕਹਿ ਜਾਂਦੇ ਨੇ ਬਾਕੀ ਤਾਂ ਸਿਵਲ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਹੈ, ਸਿਵਲ ਪ੍ਰਸ਼ਾਸਨ ਦੇਖੇਗਾ ਬਈ ਕਾਗਜ਼ ਕਿਉਂ ਨਹੀਂ ਭਰੇ ਲੋਕਾਂ ਨੇ ਤੇ ਹੁਣ ਗਾਂਹ ਕੀ ਹੋ ਸਕਦਾ ਹੈ। ਦੇਖੋ, ਜੇਕਰ ਸੱਚਮੁੱਚ ਇੰਜ ਹੋਇਆ ਕਿ ਪਿੰਡ ਦੇ ਵਿੱਚ ਗੈਂਗਸਟਰ ਕੋਈ ਆਇਆ ਆਪਣੇ ਨਾਲ ਬੰਦੇ ਲੈ ਕੇ ਤੇ ਉਹਨੇ ਸੱਚੀ ਕੋਈ ਇਦਾਂ ਦਾ ਐਲਾਨ ਕੀਤਾ ਹੈ, ਤਾਂ ਫਿਰ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਤੇ ਪੁਲਿਸ ਦੀ ਹੀ ਤਾਂ ਬਣਦੀ ਸੀ। ਉਹਨਾਂ ਉਹਨਾਂ ਦੀ ਜ਼ਿੰਮੇਵਾਰੀ ਸੀ ਕਿ ਉਹ ਪਿੰਡ ਦੇ ਵਿੱਚੋਂ ਦਹਿਸ਼ਤ ਕੱਢਦੇ, ਡਰ ਕੱਢਦੇ ਔਰ ਲੋਕਾਂ ਨੂੰ ਕਾਗਜ਼ ਭਰਨ ਦੇ ਲਈ ਜਿਹੜੀ ਖੁੱਲ੍ਹ ਆਜ਼ਾਦੀ ਚਾਹੀਦੀ ਸੀ ਉਹ ਉਹਨਾਂ ਨੂੰ ਮਿਲਦੀ। ਪਰ ਇੰਜ ਸਭ ਸੰਭਵ ਨਹੀਂ ਹੋਇਆ। ਇਸੇ ਕਾਰਨ ਕਰਕੇ ਸਰਪੰਚੀ ਦੇ ਕਾਗਜ਼ ਜ਼ੀਰੋ, ਪੰਚਾਂ ਦੇ ਕਾਗਜ਼ ਜ਼ੀਰੋ ਉਸ ਪਿੰਡ ਚੋਂ ਆ ਰਹੇ ਨੇ। ਔਰ ਇਹ ਚਰਚਾ ਹੈ ਕਿ ਜਿਹੜਾ ਸਿੰਮਾ ਹੈ ਉਹਦੇ ਉੱਪਰ ਕਈ ਸਾਰੇ ਕਤਲਾਂ ਦੇ, ਲੁੱਟਾਂ ਖੋਹਾਂ ਦੇ ਤੇ ਫਿਰੌਤੀਆਂ ਦੇ ਪਰਚੇ ਦਰਜ ਨੇ। ਹੁਣ ਇੱਥੇ ਸਵਾਲਾਂ ਦੇ ਘੇਰੇ 'ਚ ਪੁਲਿਸ ਵੀ ਹੈ, ਪ੍ਰਸ਼ਾਸਨ ਵੀ ਹੈ ਔਰ ਸਰਕਾਰ ਵੀ ਹੈ ਆਮ ਆਦਮੀ ਪਾਰਟੀ ਦੀ, ਕਿਉਂਕਿ ਜਿਹੜੀ ਸੱਤਾ ਹੁੰਦੀ ਹੈ, ਜਿਹੜੀ ਹਕੂਮਤ ਹੁੰਦੀ ਹੈ, ਅਸਲੀ ਜ਼ਿੰਮੇਵਾਰ ਘਟਨਾਵਾਂ ਦੀ ਉਹੀ ਹੁੰਦੀ ਹੈ। ਇਹ ਕਹਿ ਕੇ ਨਹੀਂ ਛੱਡਿਆ ਜਾ ਸਕਦਾ ਵੀ ਇਹ ਤਾਂ ਜੀ ਕੁਦਰਤੀ ਹੋ ਗਿਆ, ਜੋ ਹੋਣਾ ਸੀ ਹੋਣਾ ਸੀ, ਹੋ ਗਿਆ। ਇੱਥੇ ਬਹੁਤ ਇਹ ਚਲਾਕੀ ਨਾਲ ਕਈ ਸਰਕਾਰਾਂ, ਕਈ ਅਫਸਰ, ਕਈ ਮੰਤਰੀ ਇਦਾਂ ਦੀਆਂ ਗੱਲਾਂ ਕਰਕੇ ਨਿਕਲ ਜਾਂਦੇ ਨੇ ਵੀ ਵੇਖੋ ਜੀ, ਇਹ ਤਾਂ ਹੋਣਾ ਹੀ ਸੀ ਕੁਦਰਤ ਵੰਨੀਓ ਜੋ। ਤੇ ਫਿਰ ਸਰਕਾਰਾਂ ਦੀ ਲੋੜ ਕੀ ਹੈ? ਫਿਰ ਜੋ ਕੁਦਰਤ ਵੰਨੀਓ ਜਿਵੇਂ ਹੋਣਾ ਫਿਰ ਹੋਈ ਜਾਣ ਦਿਓ। ਫਿਰ ਇਹ ਵੋਟਾਂ 'ਚ ਖੜਦੇ ਛੱਕੂ ਲੈਣ ਲਈ ਨੇ। ਫਿਰ ਇਹ ਵੋਟਾਂ 'ਚ ਖੜ ਕੇ ਮਤਲਬ ਕੀ ਹੈ ਸਰਕਾਰਾਂ ਬਣਾਉਣ ਦਾ? ਫਿਰ ਵੱਡੇ ਵੱਡੇ ਦਾਅਵਿਆਂ ਦਾ ਮਤਲਬ ਕੀ ਹੈ? ਵਾਅਦਿਆਂ ਦਾ ਮਤਲਬ ਕੀ ਹੈ? ਫਿਰ ਤਾਂ ਛੱਡੋ ਸਾਰਾ ਕੁਝ ਰੱਬ ਆਸਰੇ, ਆਪੇ ਚੱਲੀ ਜਾਊਗਾ। ਵੈਸੇ ਹਾਲਾਤ ਤਾਂ ਅੱਗੇ ਵੀ ਰੱਬ ਆਸਰੇ ਵਾਲਾ ਹੀ ਹੈ। ਵੇਖੋ, ਨਵੀਂ ਸਰਕਾਰ ਆਈ, ਲੋਕਾਂ ਦੀਆਂ ਵੱਡੀਆਂ ਉਮੀਦਾਂ ਬਣਾਈਆਂ ਗਈਆਂ ਤੇ ਬਣੀਆਂ, ਤੇ ਅੱਜ ਆ ਪੰਚਾਇਤੀ ਚੋਣਾਂ ਦੇ ਵਿੱਚ ਜਿਹੜਾ ਕੁਝ ਲੋਕ ਦੋਸ਼ ਲਾ ਰਹੇ ਨੇ ਉਹ ਬਹੁਤ ਗੰਭੀਰ ਹੈ। ਔਰ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਪਿੰਡ ਮੁੱਖ ਮੰਤਰੀ ਸਰਬਸੰਮਤੀ ਕਰਾਉਣ ਗਏ ਸੀ, ਕਿਹਾ ਜਾਂਦਾ ਹੈ ਕਿ ਉਹਨਾਂ ਨੇ ਜ਼ੋਰ ਵੀ ਲਾਇਆ, ਪਰ ਮੁੱਖ ਮੰਤਰੀ ਦੇ ਪਿੰਡ ਵੀ ਸਰਬਸੰਮਤੀ ਕਹਿੰਦੇ ਨਹੀਂ ਹੋ ਸਕੀ, ਤਾਂ ਫਿਰ ਕਿੱਥੇ ਹੋਊਗੀ? ਹੁਣ ਮੁੱਖ ਮੰਤਰੀ ਦੇ ਇੱਕ ਬਹੁਤ ਖਾਸਮ ਖਾਸ ਤੇ ਸਭ ਤੋਂ ਨਾਲ ਜਿਹੜੇ ਕੁਝ ਲੋਕ ਪੀਏ ਕਹਿ ਦਿੰਦੇ ਨੇ, ਕੁਝ ਲੋਕ ਓਐਸਡੀ ਸੈਕਟਰੀ ਕਹਿ ਦਿੰਦੇ ਨੇ, ਤੇ ਰਾਜਵੀਰ ਸਿੰਘ ਘਰਾਚੋ, ਉਹਨਾਂ ਦੇ ਪਿੰਡ ਘਰਾਚੋ ਦੇ ਵਿੱਚ ਕੀ ਹੋਇਆ ਮੈਂ ਤੁਹਾਨੂੰ ਦੱਸ ਚੁੱਕਾ ਕਿ ਵੀਡੀਓ ਸਾਹਮਣੇ ਆਈ ਹੈ ਜਨਾਬ, ਜਿਹਦੇ ਵਿੱਚ ਪਿੰਡ ਦੇ ਇੱਕ ਬਜ਼ੁਰਗ ਨੇ ਇਹ ਦੋਸ਼ ਲਾਇਆ ਵੀ ਮੈਂ ਸਰਪੰਚ ਬਣਨਾ ਚਾਹੁੰਦਾ ਸੀ ਤੇ ਜਿਹੜਾ ਭਗਵੰਤ ਮਾਨ ਦਾ ਓਐਸਡੀ ਹੈ ਰਾਜਵੀਰ ਘਰਾਚੋ, ਉਹ ਕਹਿੰਦਾ ਇਹਨਾਂ ਨੇ ਮੇਰੇ ਕਾਗਜ਼ ਰੱਦ ਕਰਵਾਏ ਨੇ। ਕਹਿੰਦਾ ਇਹ ਕਹਿ ਕੇ ਕਰਵਾਏ ਨੇ ਵੀ ਇਹ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਆ। ਕਹਿੰਦਾ ਮੈਂ ਤਾਂ ਕੀਤਾ ਕੋਈ ਨਹੀਂ, ਝੂਠੇ ਦੋਸ਼ ਲਾ ਕੇ ਇਹ ਸਭ ਕੁਝ ਕੀਤਾ ਗਿਆ। ਮੰਗ ਉਹਨੇ ਕੀਤੀ ਹੈ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ, ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਨਸਾਫ ਦੇਵੇਗਾ ਕੌਣ? ਉਧਰ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ, ਉਹਨਾਂ ਦੇ ਪਿੰਡ ਇੱਕ ਬੰਦਾ ਟੈਂਕੀ ਤੇ ਚੜ ਗਿਆ ਸੀ ਕੱਲ। ਉਹ ਕਹਿੰਦਾ ਸੀ ਕਿ ਮੇਰੇ ਨਾਲ ਧੱਕਾ ਹੋਇਆ, ਹਾਲਾਂਕਿ ਉਹ ਕਹਿ ਰਿਹਾ ਸੀ ਮੈਂ ਤਾਂ ਆਮ ਆਦਮੀ ਪਾਰਟੀ ਦਾ ਬੰਦਾ ਹੈ। ਉਹ ਤਾਂ ਕਹਿ ਰਿਹਾ ਸੀ ਕਿ ਮੇਰੇ ਨਾਲ ਧੱਕਾ ਹੋਇਆ ਕਿਉਂਕਿ ਦੂਜੇ ਪਾਸੇ ਪਾਰਟੀ ਪੈਸੇ ਵਾਲੀ ਸੀ। ਦੇਖੋ, ਦੋਸ਼ ਵੱਡੇ ਨੇ, ਗੰਭੀਰ ਨੇ। ਹੁਣ ਹੋਰ ਵੀ ਕਈ ਪਿੰਡਾਂ ਦੇ ਲੋਕ ਨੇ ਜਿਹੜੇ ਟੈਂਕੀਆਂ ਤੇ ਚੜ ਗਏ ਨੇ। ਘੱਟੋ ਘੱਟ ਵੀ ਪੰਦਰਾਂ ਵੀਹ ਥਾਵਾਂ ਤੋਂ ਇਹ ਖਬਰ ਆ ਰਹੀ ਹੈ ਕਿ ਲੋਕ ਟੈਂਕੀਆਂ ਤੇ ਚੜ ਚੁੱਕੇ ਨੇ, ਇਹ ਮੁੱਦਾ ਲੈ ਕੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ ਤੇ ਅਸੀਂ ਚੁੱਪ ਨਹੀਂ ਰਵਾਂਗੇ। ਦੇਖੋ, ਉਧਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਸਭ ਕੁਝ ਠੀਕ ਹੈ, ਸਹੀ ਚੱਲ ਰਿਹਾ ਹੈ, ਕਿਤੇ ਕੋਈ ਗੜਬੜ ਨਹੀਂ ਗੀ, ਕੋਈ ਧੱਕਾ ਨਹੀਂ ਹੈ, ਸਾਰੇ ਲੋਕਾਂ ਨੂੰ ਪੂਰੀ ਆਜ਼ਾਦੀ ਹੈ। ਪਰ ਲੋਕ ਕੀ ਕਹਿ ਰਹੇ ਨੇ ਉਹ ਮੈਂ ਤੁਹਾਨੂੰ ਦੱਸ ਰਿਹਾ। ਵੇਖੋ, ਸਰਪੰਚ ਇਹ ਵੀ ਇੱਕ ਸਵਾਲ ਹੈ ਕਿ ਕਿੱਦਾਂ ਦਾ ਹੋਣਾ ਚਾਹੀਦਾ ਤੇ ਅਸੀਂ ਕੀ ਵੇਖ ਕੇ ਸਰਪੰਚ ਬਣਾਉਣੇ ਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਦੋਂ ਪੰਚਾਇਤਾਂ ਬਣ ਜਾਂਦੀਆਂ ਤੇ ਉਦੋਂ ਬਾਅਦ ਲੋਕ ਫਿਰ ਚੀਕਦੇ ਨੇ, ਫਿਰ ਉਹ ਕਹਿੰਦੇ ਨੇ ਕਿ ਯਾਰ ਗਲਤ ਬੰਦਾ ਚੁਣ ਲਿਆ, ਇਹ ਚ ਤਾਂ ਆਕੜ ਬੜੀ ਹੈ, ਇਹ ਚ ਤਾਂ ਹੰਕਾਰ ਬੜਾ, ਇਹ ਤਾਂ ਦਾਬੇ ਮਾਰਦਾ, ਇਹ ਤਾਂ ਗਰਾਂਟਾਂ ਖਾਂਦਾ, ਇਹ ਤਾਂ ਖੇਤੀ ਦੇ ਆਏ ਸੰਦ ਵੀ ਰਗੜ ਗਿਆ।
ਤੇ ਫਿਰ ਪਹਿਲਾਂ ਹੀ ਕਿਉਂ ਨਾ ਅਸੀਂ ਜਾਤ ਵੀ ਨਾ ਵੇਖੀਏ, ਧਰਮ ਵੀ ਨਾ ਵੇਖੀਏ, ਪੈਸਾ ਵੀ ਨਾ ਵੇਖੀਏ, ਕਿਸੇ ਬੰਦੇ ਦੀ ਪਿੰਡ ਦੇ ਵਿੱਚ ਜਾਇਦਾਦ ਕਿੰਨੀ ਉਹ ਵੀ ਨਾ ਵੇਖੀਏ, ਅਸੀਂ ਸਿਰਫ ਵੇਖੀਏ ਵੀ ਬੰਦੇ 'ਚ ਇਮਾਨਦਾਰੀ ਕਿੰਨੀ ਹੈ, ਬੰਦੇ ਦਾ ਸੁਭਾਅ ਕਿੱਦਾਂ ਦਾ ਹੈ, ਬੰਦੇ ਦੀ ਸੋਚ ਕਿੱਦਾਂ ਦੀ ਹੈ। ਪਹਿਲਾਂ ਹੀ ਵੇਖ ਕੇ ਜੇ ਅਸੀਂ ਵੋਟਾਂ ਪਾਈਏ ਤਾਂ ਬਾਅਦ ਦੇ ਵਿੱਚ ਆਹ ਕੁਝ ਸਾਨੂੰ ਨਹੀਂ ਕਰਨਾ ਪਏਗਾ। ਮੈਨੂੰ ਇਹ ਲੱਗਦਾ ਹੈ ਵੀ ਜਿਹੜੇ ਐਮਐਲਏ ਐਮਪੀ ਆਪਾਂ ਚੁਣਨੇ ਹੁੰਦੇ ਨੇ, ਉਹ ਤਾਂ ਚੱਲ ਦੂਜੇ ਪਿੰਡਾਂ ਦੇ ਦੂਜੀਆਂ ਥਾਵਾਂ ਦੇ ਹੁੰਦੇ ਨੇ, ਉਹ ਤਾਂ ਆਪਾਂ ਨੂੰ ਬਹੁਤਾ ਪਤਾ ਨਹੀਂ ਹੁੰਦਾ ਵੀ ਨਿੱਜੀ ਤੌਰ ਤੇ ਬੰਦਾ ਕਿਹੋ ਜਿਹਾ, ਵੈਸੇ ਪਤਾ ਲਾਇਆ ਜਾ ਸਕਦਾ ਹੁੰਦਾ ਉੱਥੇ ਵੀ, ਪਰ ਆਪਾਂ ਲਾਉਂਦੇ ਨਹੀਂ। ਆਪਾਂ ਤਾਂ ਕਈ ਤਰ੍ਹਾਂ ਦੀਆਂ ਗਰਜਾਂ 'ਚ ਜਾਂ ਮਤਲਬ ਕੀ ਕੀ ਛੋਟੀਆਂ-ਛੋਟੀਆਂ ਘਟੀਆ ਪੱਧਰ ਦੀਆਂ ਕਈ ਗੱਲਾਂ ਚੱਕ ਕੇ ਵੋਟਾਂ ਪਾ ਦਿੰਦੇ ਆ। ਪਰ ਸਰਪੰਚ ਤਾਂ ਆਪਣੇ ਪਿੰਡ ਦਾ ਹੀ ਹੁੰਦਾ ਨਾ, ਉਹਦੇ ਬਾਰੇ ਤਾਂ ਆਪਾਂ ਸਾਰੇ ਜਾਣਦੇ ਹੁੰਦੇ ਆ ਵੀ ਇਹ ਬੰਦਾ ਆਕੜਖੋਰ ਕਿੰਨਾ ਹੈ, ਬੰਦਾ ਹੰਕਾਰੀ ਕਿੰਨਾ ਹੈ, ਇਹਦੇ 'ਚ ਈਗੋ ਕਿੰਨੀ ਹੈ, ਇਹ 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 ਬੰਦਾ ਗੁੰਡਾ ਬਿਰਤੀ ਵਾਲਾ ਕਿੰਨਾ ਹੈ, ਇਹ ਬੰਦਾ ਨਿਮਾਣਾ ਹੈ ਕਿੰਨਾ ਹੈ, ਇਹ ਬੰਦੇ 'ਚ ਨਿਮਰਤਾ ਕਿੰਨੀ ਹੈ, ਇਹ ਬੰਦੇ ਦੀ ਬੋਲੀ ਕਿੱਦਾਂ ਦੀ ਹੈ, ਇਹ ਬੰਦੇ 'ਚ ਕੋਈ ਪੈਸੇ ਦਾ ਹੰਕਾਰ ਤਾਂ ਨਹੀਂ ਗਾ। ਇਹ ਆਪਾਂ ਸਾਰੇ ਜਾਣਦੇ ਹੁੰਨੇ ਆ ਜਨਾਬ। ਇਸੇ ਕਰਕੇ ਮੈਂ ਕਹਿ ਰਿਹਾ ਕਿ ਪਿੰਡ ਦਾ ਸਰਪੰਚ ਚੁਣਨ ਲੱਗਿਆ ਆਪਾਂ ਨੂੰ ਗਲਤੀ ਉੱਦਾਂ ਨਹੀਂ ਕਰਨੀ ਚਾਹੀਦੀ। ਵੇਖੋ, ਆਪਾਂ ਖਰਬੂਜੇ ਲੈਣ ਲਈ ਰੇਹੜੀ ਤੇ ਖੜੀਏ ਨਾ, ਮੈਂ ਵੇਖਿਆ ਆ ਸਾਡੇ ਪਿੰਡਾਂ ਵਾਲੇ ਤਾਂ ਅੱਧੀ ਰੇਹੜੀ ਸੁੰਘ ਸੁੰਘ ਕੇ ਵੇਂਹਦੇ ਨੇ ਖਰਬੂਜੇ ਦੀ, ਹਾਂ ਹਾਂ ਕਰਕੇ ਖੁਸ਼ਬੂਆਂ ਲੈ ਲੈ ਕੇ ਵੀ ਖਰਬੂਜਾ ਹੈ ਕਿੱਦਾਂ ਦਾ। ਅੱਧੀ ਰੇਹੜੀ ਖਰਬੂਜੇ ਦੀ ਖਰਬੂਜਾ ਲੈਣ ਲੱਗਿਆ ਸੁੰਘਣ ਵਾਲੇ ਵੋਟ ਪਾਉਣ ਲੱਗਿਆ ਨਿੱਕੀਆਂ ਨਿੱਕੀਆਂ ਗਰਜਾਂ ਚ ਆ ਜਾਂਦੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਕੋਈ ਸ਼ਰਾਬ ਵੰਡ ਕੇ, ਕੋਈ ਪੈਸੇ ਵੰਡ ਕੇ ਵੀ ਸਰਪੰਚ ਲੋਕ ਬਣਦੇ ਰਹੇ ਨੇ, ਬਾਅਦ ਚ ਉਹਨਾਂ ਨੇ ਗ੍ਰਾਂਟਾਂ ਹੀ ਛਕਣੀਆਂ ਹੁੰਦੀਆਂ ਨੇ। ਔਰ ਐਤਕੀ ਆ ਬੋਲੀਆਂ ਲੱਗਣ ਦਾ ਰਿਵਾਜ ਪੈ ਗਿਆ ਸੀ, ਕਈ ਪਿੰਡਾਂ ਦੇ ਵਿੱਚ ਸਰਪੰਚਾਂ ਨੇ ਬੋਲੀ ਲਾਤੀ, ਜਿਹਦੇ ਕੋਲ ਵੱਧ ਪੈਸਾ ਉਹ ਉਹ ਸਰਪੰਚ ਬਣੂਗਾ। ਤੇ ਫਿਰ ਇਹਦੇ ਉੱਪਰ ਹਾਈ ਕੋਰਟ ਤੱਕ ਨੂੰ ਐਕਸ਼ਨ ਲੈਣਾ ਪਿਆ। ਹਾਈ ਕੋਰਟ ਨੂੰ ਇਹ ਕਹਿਣਾ ਪਿਆ ਕਿ ਚੋਣ ਕਮਿਸ਼ਨ ਇੱਥੇ ਕਾਰਵਾਈ ਕਰੇ, ਤੁਰੰਤ ਕਰੇ। ਤੇ ਪੰਚਾਇਤੀ ਚੋਣਾਂ ਦੇ ਵਿੱਚ ਬੜਾ ਕੁਝ ਨੰਗਾ ਹੋ ਰਿਹਾ, ਸਿਸਟਮ ਵੀ ਨੰਗਾ ਹੋ ਰਿਹਾ, ਸਮਾਜ ਵੀ, ਸਾਡੇ ਲੋਕਾਂ ਦੀ ਸੋਚ ਵੀ ਤੇ ਸਰਕਾਰਾਂ ਦੇ ਦਾਅਵਿਆਂ ਦੀ ਪੋਲ ਵੀ। ਸਰਪੰਚੀ ਚੋਣਾਂ ਬਹੁਤ ਕੁਝ ਸਿੱਧ ਕਰ ਰਹੀਆਂ ਨੇ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।